ਜ਼ਿੰਦਗੀ ਦੇ ਵਿੱਚ ਕੁਝ ਪਤਾ ਨਹੀਂ ਲੱਗਦਾ ਕਿ ਕਿੱਦਾਂ ਦੇ ਹਾਲਾਤ ਬਣ ਜਾਣ, ਕਿੱਦਾਂ ਦਾ ਸਮਾਂ ਆ ਜਾਵੇ। ਇਹ ਨਹੀਂ ਪਤਾ ਕਿ ਤੁਹਾਨੂੰ ਜ਼ਿੰਦਗੀ ਮਹਿਲਾਂ ਵਿੱਚੋਂ ਕੱਢ ਕੇ ਸੜਕ ਤੇ ਲਿਆ ਦੇਵੇ, ਤੇ ਇਹ ਵੀ ਪਤਾ ਨਹੀਂ ਲੱਗਦਾ ਕਿ ਤੁਸੀਂ ਸੜਕ ਤੇ ਹੋ, ਕਿਹੜੇ ਵੇਲੇ ਜ਼ਿੰਦਗੀ ਤੁਹਾਨੂੰ ਮਹਿਲਾਂ ਦੇ ਵਿੱਚ ਬਿਠਾ ਦੇਵੇ। ਜਾਣੀ ਕਿਹੋ ਜਿਹੇ ਵੀ ਹਾਲਾਤ ਜ਼ਿੰਦਗੀ ਦੇ ਵਿੱਚ ਬੰਦੇ ਉੱਤੇ ਆ ਜਾਂਦੇ ਨੇ, ਤੇ ਬੰਦੇ ਨੂੰ ਹਮੇਸ਼ਾ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਚਾਹੀਦਾ, ਸਾਹਮਣਾ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਇੱਥੇ ਤਾਂ ਰੋਜ਼-ਰੋਜ਼ ਪਰਿਸਥਿਤੀਆਂ ਬਦਲਦੀਆਂ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਇੱਕ ਪਰਿਵਾਰ ਦੇ ਨਾਲ ਉਹ ਹੁੰਦਾ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ, ਜੋ ਕਿ ਇੱਕ ਰਾਇਲ ਫੈਮਿਲੀ ਸੀ, ਕਰੋੜਾਂ ਦਾ ਉਹਨਾਂ ਦਾ ਬਿਜ਼ਨਸ ਸੀ, ਤੇ ਅੰਤ ਇੰਨਾ ਮਾੜਾ ਹੁੰਦਾ ਹੈ ਕਿ ਕੋਈ ਸੋਚ ਕੇ ਵੀ ਡਰ ਜਾਵੇ ਕਿ ਐਦਾਂ ਕਿਵੇਂ ਹੋ ਗਿਆ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਪੰਚਕੂਲਾ, ਪੰਚਕੂਲਾ ਦਾ ਸਤਾਈ ਸੈਕਟਰ। ਗੱਲ ਹੈ ਛੱਬੀ ਮਈ ਦੋ ਹਜ਼ਾਰ ਪੱਚੀ ਦੀ, ਤਕਰੀਬਨ ਰਾਤ ਦੇ ਸਾਢੇ ਦਸ ਵਜੇ ਹੋਏ ਸੀ। ਇੱਥੇ ਇੱਕ ਗੱਡੀ ਖੜੀ ਹੁੰਦੀ ਹੈ ਤੇ ਗੱਡੀ ਦੇ ਸ਼ੀਸ਼ੇ ਤੌਲੀਏ ਦੇ ਨਾਲ ਢਕੇ ਹੁੰਦੇ ਨੇ। ਕਾਫੀ ਸਮੇਂ ਤੋਂ ਇੱਥੇ ਗੱਡੀ ਇਹ ਖੜਦੀ ਹੈ, ਤਾਂ ਜੋ ਆਸੇ-ਪਾਸੇ ਰਹਿਣ ਵਾਲੇ ਸੀ ਉਹਨਾਂ ਨੂੰ ਲੱਗਿਆ ਕਿ ਇੰਨਾ ਸਮਾਂ ਇੱਥੇ ਗੱਡੀ ਕਿਉਂ ਖੜੀ ਹੈ ਤੇ ਇਹ ਗੱਡੀ ਦੇ ਸ਼ੀਸ਼ੇ ਕਿਉਂ ਢਕੇ ਹੋਏ ਨੇ। ਗੱਡੀ ਦਾ ਜੋ ਨੰਬਰ ਸੀ ਉਹ ਉੱਤਰਾਖੰਡ ਦਾ ਸੀ। ਤੇ ਹੁਣ ਇੱਕ ਬੰਦਾ ਜਾ ਕੇ ਉਸ ਗੱਡੀ ਵਾਲੇ ਨੂੰ ਪੁੱਛਦਾ ਹੈ ਕਿ ਤੂੰ ਇੱਥੇ ਕਿਉਂ ਖੜਾ? ਤਾਂ ਗੱਡੀ ਦਾ ਡਰਾਈਵਰ ਉਸ ਨੂੰ ਕਹਿੰਦਾ ਕਿ ਅਸੀਂ ਤਾਂ ਇੱਥੇ ਕਥਾ ਸੁਣਨ ਆਏ ਸੀ ਤੇ ਸਾਨੂੰ ਕੋਈ ਹੋਟਲ ਨਹੀਂ ਮਿਲਿਆ, ਇਸ ਕਰਕੇ ਮੈਂ ਇੱਥੇ ਖੜਾਂਗਾ। ਤਾਂ ਜੋ ਉਹ ਮੁੰਡਾ ਸੀ ਉਸ ਨੇ ਕਿਹਾ ਕਿ ਤੂੰ ਇੱਥੇ ਨਾ ਖੜ, ਗੱਡੀ ਕਿਤੇ ਹੋਰ ਲਗਾ ਲੈ। ਤੇ ਉਸ ਬੰਦੇ ਨੇ ਕਿਹਾ ਜੋ ਡਰਾਈਵਰ ਸੀਟ ਤੇ ਬੈਠਾ ਸੀ ਕਿ ਠੀਕ ਹੈ, ਮੈਂ ਗੱਡੀ ਕਿਤੇ ਹੋਰ ਲੈ ਜਾਣਾ। ਪਰ ਜਦੋਂ ਮੁੰਡੇ ਨੇ ਟਾਰਚ ਮਾਰ ਕੇ ਗੱਡੀ ਦੇ ਵਿੱਚ ਦੇਖਿਆ ਤਾਂ ਗੱਡੀ ਦੇ ਵਿੱਚ ਛੇ ਜਾਣੇ, ਜਿਨ੍ਹਾਂ ਵਿੱਚ ਤਿੰਨ ਬੱਚੇ, ਦੋ ਬਜ਼ੁਰਗ ਅਤੇ ਇੱਕ ਔਰਤ, ਇਹ ਪਏ ਸੀ ਤੇ ਇਹਨਾਂ ਨੇ ਇੱਕ ਦੂਜੇ ਦੇ ਉੱਤੇ ਉਲਟੀਆਂ ਕੀਤੀਆਂ ਹੋਈਆਂ ਸੀ, ਜਾਣੀ ਗੱਡੀ ਦੇ ਵਿੱਚ ਉਲਟੀਆਂ ਕੀਤੀਆਂ ਹੋਈਆਂ ਸੀ। ਹੁਣ ਜਦੋਂ ਇਹ ਚੀਜ਼ ਉਹ ਮੁੰਡਾ ਦੇਖਦਾ ਤਾਂ ਉਹ ਹੈਰਾਨ ਹੋ ਜਾਂਦਾ ਤੇ ਉਸ ਨੂੰ ਲੱਗਦਾ ਕਿ ਇਸ ਡਰਾਈਵਰ ਨੇ ਹੀ ਇਹਨਾਂ ਛੇ ਜਾਣਿਆਂ ਨੂੰ ਕੁਝ ਦੇ ਦਿੱਤਾ, ਇਸ ਕਰਕੇ ਇਹਨਾਂ ਦੀ ਇਹ ਹਾਲਤ ਹੈ। ਹੁਣ ਉਹ ਡਰਾਈਵਰ ਨੂੰ ਕਹਿੰਦਾ ਕਿ ਚਾਬੀ ਫੜਾ ਤੇ ਤੂੰ ਗੱਡੀ ਚੋਂ ਬਾਹਰ ਆ।
ਡਰਾਈਵਰ ਗੱਡੀ 'ਚੋਂ ਬਾਹਰ ਆ ਜਾਂਦਾ ਹੈ, ਚਾਬੀ ਉਹ ਮੁੰਡਾ ਫੜ ਲੈਂਦਾ ਹੈ ਤੇ ਉਸ ਨੂੰ ਉਹ ਮੁੰਡਾ ਪੁੱਛਦਾ ਹੈ ਕਿ ਇਹ ਕੌਣ ਨੇ? ਤਾਂ ਉਹ ਡਰਾਈਵਰ ਕਹਿੰਦਾ ਕਿ ਇਹ ਮੇਰੇ ਪਰਿਵਾਰਕ ਮੈਂਬਰ ਨੇ। ਤਾਂ ਉਹ ਮੁੰਡਾ ਹੈਰਾਨ ਹੋ ਜਾਂਦਾ ਹੈ, ਤਾਂ ਉਹ ਕਹਿੰਦਾ ਕਿ ਇਹਨਾਂ ਨੂੰ ਕੀ ਹੋਇਆ? ਤਾਂ ਉਸ ਬੰਦੇ ਨੇ ਕਿਹਾ ਕਿ ਅਸੀਂ ਸਭ ਨੇ ਮਿਲ ਕੇ ਆਤਮ ਹੱਤਿਆ ਕਰ ਲਈ ਤੇ ਮੈਂ ਵੀ ਜ਼ਿਆਦਾ ਟਾਈਮ ਨਹੀਂ ਬਚਾਂਗਾ, ਮੈਂ ਵੀ ਮਰ ਜਾਵਾਂਗਾ। ਹੁਣ ਲੋਕ ਜੋ ਇਕੱਠੇ ਹੁੰਦੇ ਨੇ, ਉਹ ਪੁਲਿਸ ਨੂੰ ਕਾਲ ਕਰਦੇ ਨੇ, ਐਂਬੂਲੈਂਸ ਨੂੰ ਬੁਲਾਇਆ ਜਾਂਦਾ ਹੈ। ਤਕਰੀਬਨ ਪੰਤਾਲੀ ਮਿੰਟਾਂ ਬਾਅਦ ਐਂਬੂਲੈਂਸ ਆਉਂਦੀ ਹੈ, ਪਰ ਜੋ ਬੰਦਾ ਹੁੰਦਾ ਜੋ ਡਰਾਈਵਰ ਸੀਟ ਤੇ ਬੈਠਾ ਸੀ, ਉਹ ਵੀ ਮਰ ਜਾਂਦਾ ਹੈ। ਹੁਣ ਸਭ ਸੋਚ ਰਹੇ ਸੀ ਕਿ ਆਖਰ ਇਹ ਕੌਣ ਨੇ, ਇਹਨਾਂ ਨੇ ਆਤਮ ਹੱਤਿਆ ਕਿਉਂ ਕੀਤੀ ਹੈ? ਤੇ ਜਦੋਂ ਫਿਰ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਇਸ ਗੱਡੀ ਦੇ ਵਿੱਚੋਂ ਪੁਲਿਸ ਨੂੰ ਸੁਸਾਈਡ ਨੋਟ ਵੀ ਮਿਲਦਾ ਹੈ ਤੇ ਇਹ ਮਰਨ ਵਾਲੇ ਸੱਤ ਮੈਂਬਰ ਇੱਕੋ ਹੀ ਪਰਿਵਾਰ ਦੇ ਸੀ, ਜਿਸ ਵਿੱਚ ਪ੍ਰਵੀਨ ਮਿੱਤਲ, ਉਸ ਦੀ ਪਤਨੀ ਰੀਨਾ ਮਿੱਤਲ ਤੇ ਪ੍ਰਵੀਨ ਦੇ ਮਾਤਾ-ਪਿਤਾ ਅਤੇ ਤਿੰਨ ਇਸ ਦੇ ਬੱਚੇ, ਦੋ ਕੁੜੀਆਂ ਬਾਰਾਂ ਸਾਲਾਂ ਤੇ ਇੱਕ ਮੁੰਡਾ ਚੌਦਾਂ ਸਾਲਾਂ। ਕੁੜੀਆਂ ਜੁੜਵਾ ਸਨ। ਇਹ ਸੱਤੇ ਜਾਣੇ ਇੱਕੋ ਪਰਿਵਾਰ ਦੇ ਸਨ। ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਪ੍ਰਵੀਨ ਮਿੱਤਲ ਸੀ, ਇਸ ਦੀ ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦੀ ਇਲਾਕੇ ਦੇ ਵਿੱਚ ਸਕ੍ਰੈਪ ਦੀ ਫੈਕਟਰੀ ਸੀ। ਬਹੁਤ ਵੱਡਾ ਕਾਰੋਬਾਰ ਸੀ, ਕਰੋੜਾਂ ਦਾ ਕਾਰੋਬਾਰ ਸੀ, ਪਰ ਇਸ ਨੂੰ ਉਸ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਂਦਾ ਹੈ ਤੇ ਹੁਣ ਇਹ ਦਿਵਾਲੀਆ ਹੋ ਜਾਂਦਾ ਹੈ ਤੇ ਇਸ ਦੇ ਦੋ ਫਲੈਟ, ਫੈਕਟਰੀ ਅਤੇ ਕਾਰਾਂ ਵਗੈਰਾ ਸਭ ਜੋ ਬੈਂਕ ਹੁੰਦੀ ਹੈ ਉਹ ਸੀਲ ਕਰ ਦਿੰਦੀ ਹੈ, ਐਕਵਾਇਰ ਕਰ ਲੈਂਦੀ ਹੈ। ਤੇ ਹੁਣ ਇਹ ਜੋ ਪ੍ਰਵੀਨ ਮਿੱਤਲ ਸੀ, ਇਹ ਸੜਕ ਤੇ ਆ ਗਿਆ ਸੀ। ਉਸ ਤੋਂ ਬਾਅਦ ਇਹ ਪੰਚਕੂਲਾ ਦੇ ਵਿੱਚ ਆ ਕੇ ਰਹਿੰਦਾ ਹੈ, ਪਰ ਪੰਚਕੂਲਾ ਦੇ ਵਿੱਚ ਵੀ ਇਸ ਨੂੰ ਜਿਨ੍ਹਾਂ ਤੋਂ ਇਸਨੇ ਪੈਸੇ ਉਧਾਰੇ ਲੈਤੇ ਸੀ, ਉਹ ਇਸ ਨੂੰ ਪਰੇਸ਼ਾਨ ਕਰਦੇ ਸੀ, ਉਹ ਆਪਣੇ ਪੈਸੇ ਮੰਗਦੇ ਸੀ। ਤਾਂ ਇਹ ਬੰਦਾ ਇੱਥੋਂ ਦੇਹਰਾਦੂਨ ਚਲਿਆ ਜਾਂਦਾ ਹੈ। ਦੇਹਰਾਦੂਨ ਜਾ ਕੇ ਉੱਥੇ ਟੈਕਸੀ ਚਲਾਉਣ ਲੱਗ ਜਾਂਦਾ ਹੈ। ਇੱਕ ਬੰਦਾ ਜੋ ਕਰੋੜਾਂਪਤੀ ਹੁੰਦਾ ਹੈ ਤੇ ਉਸ ਨੂੰ ਟੈਕਸੀ ਚਲਾਉਣੀ ਪੈਂਦੀ ਹੈ, ਟੈਕਸੀ ਡਰਾਈਵਰ ਬਣ ਜਾਂਦਾ ਹੈ। ਤੇ ਹੁਣ ਬਾਰਾਂ ਸਾਲਾਂ ਬਾਅਦ ਇਹ ਫੇਰ ਦੇਹਰਾਦੂਨ ਤੋਂ ਪੰਚਕੂਲੇ ਆਉਂਦਾ ਹੈ। ਹੁਣ ਥੋੜੇ ਮਹੀਨਿਆਂ ਤੋਂ ਇਹ ਇੱਥੇ ਹੀ ਰਹਿ ਰਿਹਾ ਸੀ। ਇਹ ਪੰਚਕੂਲਾ ਦੇ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਸੀ। ਇਹਨਾਂ ਨੇ ਜੋ ਚਸ਼ਮਦੀਦ ਹੈ ਉਸ ਨੇ ਬਿਆਨ ਦਿੱਤਾ ਕਿ ਜੋ ਪ੍ਰਵੀਨ ਮਿੱਤਲ ਹੈ, ਇਸ ਨੇ ਜਦੋਂ ਗੱਡੀ ਦੇ ਵਿੱਚੋਂ ਬਾਹਰ ਆਇਆ, ਇਹ ਗੱਲ ਦੱਸੀ ਕਿ ਅਸੀਂ ਕਰਜ਼ ਦੇ ਮਾਰਿਆਂ ਨੇ ਸਭ ਜਾਣਿਆਂ ਨੇ, ਸਾਰੇ ਪਰਿਵਾਰ ਨੇ ਆਤਮ ਹੱਤਿਆ ਕੀਤੀ ਹੈ। ਤੇ ਇਸ ਨੇ ਇਹ ਵੀ ਦੱਸਿਆ ਕਿ ਮੇਰੇ ਜੋ ਰਿਸ਼ਤੇਦਾਰ ਨੇ ਬੜੇ ਅਮੀਰ ਨੇ, ਪਰ ਮੇਰੀ ਕੋਈ ਵੀ ਮਦਦ ਨਹੀਂ ਕਰ ਰਿਹਾ। ਉਸ ਤੋਂ ਬਾਅਦ ਜੋ ਪ੍ਰਵੀਨ ਮਿੱਤਲ ਹੁੰਦਾ ਹੈ, ਇਸ ਦੀ ਵੀ ਮੌਤ ਹੋ ਜਾਂਦੀ ਹੈ। ਸੁਸਾਈਡ ਨੋਟ ਦੇ ਵਿੱਚ ਜੋ ਪਤਾ ਲੱਗਿਆ ਕਿ ਇਹ ਲਿਖਿਆ ਹੋਇਆ ਸੀ ਕਿ ਜੋ ਸਾਡਾ ਸੰਸਕਾਰ ਆ, ਉਹ ਇਹਨਾਂ ਦੇ ਮਾਮੇ ਦਾ ਮੁੰਡਾ ਸੀ ਜੋ ਕਿ ਲੁਧਿਆਣੇ ਦੇ ਵਿੱਚ ਰਹਿੰਦਾ ਹੈ, ਉਹ ਕਰੇ। ਪੁਲਿਸ ਨੇ ਇਹ ਸੱਤੇ ਲਾਸ਼ਾਂ ਕਬਜ਼ੇ ਦੇ ਵਿੱਚ ਲੈਤੀਆਂ ਤੇ ਮੋਰਚਰੀ ਦੇ ਵਿੱਚ ਰੱਖ ਦਿੱਤੀਆਂ।
ਜੋ ਪ੍ਰਵੀਨ ਮਿੱਤਲ ਦਾ ਸਹੁਰਾ ਗਾ, ਉਸ ਦਾ ਕਹਿਣਾ ਕਿ ਪੁਲਿਸ ਉਸ ਨੂੰ ਖੱਜਲ ਖੁਆਰ ਕਰ ਰਹੀ ਹੈ। ਪੁਲਿਸ ਨੇ ਅਜੇ ਤੱਕ ਉਸ ਨੂੰ ਉਸ ਦੇ ਪਰਿਵਾਰ ਵਾਲਿਆਂ ਦੇ ਮੂੰਹ ਨਹੀਂ ਦਿਖਾਏ, ਆਪਣੀ ਬੇਟੀ ਦਾ ਮੂੰਹ ਨਹੀਂ ਦਿਖਾਇਆ, ਤਾਂ ਜੋ ਉਸ ਨੂੰ ਪਤਾ ਲੱਗ ਸਕੇ ਕਿ ਹਾਂ, ਜੋ ਮਰਨ ਵਾਲੇ ਨੇ ਉਹ ਉਸ ਦੇ ਰਿਸ਼ਤੇਦਾਰ ਹੀ ਨੇ, ਉਹਨਾਂ ਦੀ ਬੇਟੀ ਵੀ ਵਿੱਚ ਹੀ ਹੈ ਜੋ ਕਿ ਸੁਸਾਈਡ ਕਰ ਗਈ। ਪਰ ਉਸ ਨੇ ਕਿਹਾ ਕਿ ਮੈਨੂੰ ਲਾਸ਼ਾਂ ਦੇ ਕੋਲ ਨਹੀਂ ਲਿਜਾਇਆ ਜਾ ਰਿਹਾ, ਮੈਨੂੰ ਉਹਨਾਂ ਦੀ ਸ਼ਨਾਖਤ ਨਹੀਂ ਕਰਨ ਦਿੱਤੀ ਜਾ ਰਹੀ ਤੇ ਮੇਰੇ ਬਿਆਨ ਲੈਤੇ ਜਾ ਰਹੇ ਆ, ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਹੋਰ ਕੀ ਨਿਕਲ ਕੇ ਆਉਂਦਾ, ਹੋਰ ਕੀ ਖੁਲਾਸੇ ਹੁੰਦੇ ਨੇ ਕਿ ਆਖਰ ਉਸ ਸੁਸਾਈਡ ਨੋਟ ਦੇ ਵਿੱਚ ਹੋਰ ਵੀ ਕੁਝ ਲਿਖਿਆ ਹੋਇਆ ਸੀ ਜਾਂ ਇਹੀ ਕੁਝ ਲਿਖਿਆ ਹੋਇਆ ਸੀ। ਉਹ ਤਾਂ ਤਫਤੀਸ਼ ਤੋਂ ਬਾਅਦ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਹਾਲਾਤ ਬਣ ਜਾਂਦੇ ਆ, ਕਿੱਦਾਂ ਕਿੱਦਾਂ ਦੀਆਂ ਪ੍ਰਸਥਿਤੀਆਂ ਬਣ ਜਾਂਦੀਆਂ ਨੇ। ਜਿਵੇਂ ਇੱਕ ਬੰਦਾ ਜਿਸ ਦੀ ਸਕ੍ਰੈਪ ਦੀ ਬਹੁਤ ਵੱਡੀ ਫੈਕਟਰੀ ਸੀ, ਜੋ ਕਿ ਕਰੋੜਾਂ ਦਾ ਮਾਲਕ ਸੀ, ਤੇ ਇੱਕ ਦਿਨ ਇਹੋ ਜਿਹਾ ਆ ਜਾਂਦਾ ਹੈ ਕਿ ਉਹ ਰੋਡ ਤੇ ਆ ਜਾਂਦਾ ਹੈ, ਤੇ ਇੱਕ ਦਿਨ ਇਹੋ ਜਿਹਾ ਆ ਜਾਂਦਾ ਹੈ ਕਿ ਉਹ ਇਸ ਚੀਜ਼ ਨੂੰ ਨਹੀਂ ਝੱਲ ਸਕਿਆ ਤੇ ਉਸ ਨੇ ਆਪਣੇ ਨਾਲ ਨਾਲ ਛੇ ਹੋਰ ਪਰਿਵਾਰਕ ਮੈਂਬਰ ਵੀ ਮੌਤ ਦੇ ਹਵਾਲੇ ਕਰ ਦਿੱਤੇ, ਕਿਉਂਕਿ ਇਹਨਾਂ ਨੂੰ ਲੱਗਿਆ ਕਿ ਇਸ ਤੋਂ ਚੰਗਾ ਅਸੀਂ ਮਰ ਜਾਈਏ। ਪਰ ਜੋ ਮਾਸੂਮ ਸੀ, ਬਾਰਾਂ ਸਾਲਾਂ ਦੀਆਂ ਦੋ ਬੇਟੀਆਂ, ਉਹ ਜੁੜਵਾ ਸਨ, ਚੌਦਾਂ ਸਾਲਾਂ ਦਾ ਬੇਟਾ, ਜਿਨ੍ਹਾਂ ਨੇ ਤਾਂ ਅਜੇ ਜ਼ਿੰਦਗੀ ਦੇਖਣੀ ਸੀ, ਜਿਨ੍ਹਾਂ ਨੇ ਤਾਂ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਕੀ ਕੁਝ ਕਰਨਾ ਸੀ, ਉਹਨਾਂ ਨੂੰ ਵੀ ਜ਼ਹਿਰ ਦਿੱਤੀ ਗਈ, ਉਹਨਾਂ ਨੂੰ ਵੀ ਆਤਮ ਹੱਤਿਆ ਲਈ ਤਿਆਰ ਕੀਤਾ ਗਿਆ ਤੇ ਸਾਰੇ ਪਰਿਵਾਰਕ ਮੈਂਬਰਾਂ ਨੇ ਗੱਡੀ ਦੇ ਵਿੱਚ ਹੀ ਆਪਣੇ ਆਪ ਨੂੰ ਮੌਤ ਦੇ ਹਵਾਲੇ ਕਰ ਦਿੱਤਾ, ਜਾਣੀ ਆਤਮ ਹੱਤਿਆ ਕਰ ਲਈ। ਸੋ ਇਹ ਬੜੀ ਹੀ ਦਿਲ ਨੂੰ ਝੰਜੋੜਨ ਵਾਲੀ ਖਬਰ ਸੀ, ਘਟਨਾ ਸੀ। ਇਸ ਘਟਨਾ ਨੂੰ ਜੋ ਵੀ ਸੁਣਦਾ ਹੈ, ਸਭ ਦਾ ਦਿਲ ਦਹਿਲ ਜਾਂਦਾ ਹੈ। ਪਰਮਾਤਮਾ ਕਰੇ ਕਿ ਐਦਾਂ ਦੀਆਂ ਘਟਨਾਵਾਂ ਇਸ ਜਹਾਨ ਦੇ ਉੱਤੇ ਨਾ ਹੋਣ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।